ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ। ਹਰ ਵਾਰ ਦੀ ਤਰ੍ਹਾਂ ਤੁਹਾਨੂੰ ਡੇਲੀ ਕੁਛ ਨਾ ਕੁਛ ਨਵਾਂ ਦਿਖਾਉਂਦੇ ਹਾਂ ਜੀ। ਅੱਜ ਵੀ ਜਿਹੜੇ ਸੂਟ ਨੇ ਉਹ ਵੀ ਬਹੁਤ ਪਿਆਰੇ ਸੂਟ ਨੇ। ਇਹਨਾਂ ਨੂੰ ਤੁਸੀਂ ਫੰਕਸ਼ਨ 'ਚ ਵੀ ਪਾ ਸਕਦੇ ਹੋ, ਬਹੁਤ ਪਿਆਰੀ ਲੁੱਕ ਦੇ ਸੂਟ ਨੇ ਤੇ ਸਟੱਫ ਅਲੱਗ-ਅਲੱਗ ਰਹਿਣਗੇ, ਉਹ ਵੀਡੀਓ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਸਾਰੇ ਸੂਟਾਂ ਦਾ ਸਟੱਫ। ਤੇ ਅੱਜ ਦੀ ਵੀਡੀਓ ਦਾ ਪ੍ਰਾਈਸ ਰਹੇਗਾ ਜੀ ਛੱਬੀ ਸੌ, ਸ਼ਿਪਿੰਗ ਅਲੱਗ ਤੋਂ ਰਹੇਗੀ। ਛੱਬੀ ਸੌ ਦਾ ਸੂਟ ਆ, ਕਾਫੀ ਡਿਸਕਾਊਂਟ 'ਚ ਤੁਹਾਨੂੰ ਅੱਜ ਵਾਲੇ ਸੂਟ ਦੇ ਰਹੇ ਹਾਂ ਅਸੀਂ। ਤੇ ਬੁਕਿੰਗ ਲਈ ਨੰਬਰ ਹੋਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਇਸ ਤੇ ਜੋ ਵੀ ਸੂਟ ਤੁਹਾਨੂੰ ਪਸੰਦ ਆ ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਇਸ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ, ਪੇਮੈਂਟ ਕਰਵਾ ਕੇ ਆਪਣੇ ਸੂਟ ਦੀ ਬੁਕਿੰਗ ਕਨਫਰਮ ਕਰ ਸਕਦੇ ਹੋ। ਬਹੁਤ ਸੋਹਣੇ ਸੋਹਣੇ ਜਿਹੇ ਸੂਟ ਨੇ। ਸ਼ੁਰੂ ਕਰਦੇ ਹਾਂ ਜੀ ਔਰਗੈਂਜ਼ਾ ਦੇ ਸਟੱਫ ਤੋਂ। ਔਰਗੈਂਜ਼ਾ ਦੀ ਸ਼ਰਟ ਆ ਤੇ ਬਹੁਤ ਪਿਆਰਾ ਜਿਹਾ ਇਹਦਾ ਵਰਕ ਹੈ, ਥ੍ਰੈਡ ਵਰਕ ਹੈ ਜੀ ਸਾਰਾ ਹੀ, ਠੀਕ ਹੈ। ਇਹ ਬਣਿਆ ਹੋਇਆ ਇਹਦਾ ਘੇਰਾ, ਸਾਰੇ ਫਰੰਟ 'ਚ ਬੂਟੀ ਰਹੂਗੀ। ਇਹ ਹੈਗੀ ਹੈ ਸਲਵਾਰ, ਜਦੋਂ ਇਦਾਂ ਇਹਦੇ ਨਾਲ ਲਾਈਨਿੰਗ ਲੱਗ ਜੇਗੀ ਤਾਂ ਕੁਛ ਇਹ ਵਾਲਾ ਕਲਰ ਉੱਭਰ ਕੇ ਆਏਗਾ ਜੀ ਸੂਟ ਦਾ, ਠੀਕ ਹੈ। ਦੁਪੱਟਾ ਬਹੁਤ ਪਿਆਰਾ ਹੈ, ਹੈਵੀ ਦੁਪੱਟਾ ਹੈ ਔਰਗੈਂਜ਼ਾ ਦਾ ਹੈ, ਜਾਲ ਦੁਪੱਟੇ ਦੇ ਵਿੱਚ ਆ, ਪਰ ਵੈਸੇ ਲਾਈਟ weight ਆ, ਵਰਕ ਹੈ ਜਿਹੜਾ ਬਿਲਕੁਲ। ਛੱਬੀ ਸੌ ਦਾ ਸੂਟ ਆ ਜੀ, ਇਹਦੇ ਵਿੱਚ ਅਸੀਂ ਤੁਹਾਨੂੰ ਦੋ ਕਲਰ ਦਵਾਂਗੇ, ਠੀਕ ਹੈ। ਨੈਕਸਟ ਸੂਟ ਦੇ ਰਹੇ ਹਾਂ ਤੁਹਾਨੂੰ ਕਰੇਪ ਦੇ ਉੱਪਰ ਆ, ਪੰਤਾਲੀ ਸੌ ਦਾ ਸੂਟ ਸੀਗਾ। ਲਾਸਟ ਪੀਸ ਹੋਣ ਕਰਕੇ ਅਸੀਂ ਵੀਡੀਓ ਸੇਮ ਪ੍ਰਾਈਸ ਹੀ ਪਾਣੀ ਆ, ਤਾਂ ਕਰਕੇ ਇਸ ਦੇ ਵਿੱਚ ਹੀ ਕੱਢ ਰਹੇ ਹਾਂ ਇਹ ਵਾਲਾ ਸੂਟ ਵੀ। ਔਰ ਨੀਚੇ ਸਾਰੇ ਹੀ ਹੈਂਡ ਵਰਕ ਦਾ ਘੇਰਾ ਬਣਿਆ ਹੋਇਆ, ਸਾਰੇ ਫਰੰਟ 'ਚ ਪਰਲਸ ਵਰਕ ਦੀ ਬੂਟੀ ਆ ਤੇ ਚਿਨੌਨ ਸ਼ਿਫੋਨ ਦਾ ਦੁਪੱਟਾ, ਲੰਮਾ ਚੌੜਾ ਦੁਪੱਟਾ ਰਹੇਗਾ। ਬਹੁਤ ਸੋਹਣਾ ਸੂਟ ਹੈ ਮਸਲੀਨ ਦਾ, ਕਾਟਨ ਮਸਲੀਨ ਦਾ, ਵਿਦਆਊਟ ਲਾਈਨਿੰਗ ਸੂਟ ਬਣੇਗਾ ਜੀ। ਕਾਟਨ ਮਸਲੀਨ ਦਾ ਸੂਟ ਆ, ਵਿਦਆਊਟ ਲਾਈਨਿੰਗ ਬਣੇਗਾ, ਬਹੁਤ ਪਿਆਰਾ ਸਟੱਫ ਆ। ਤਿੰਨ ਮੀਟਰ ਦੀ ਸਲਵਾਰ ਹੈ ਇਹਦੇ ਨਾਲ। ਤੇ ਪਿਓਰ ਦਾ ਹੈਗਾ ਜੀ ਦੁਪੱਟਾ, ਪਿਓਰ ਸ਼ਫਾਨ ਦਾ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਕਲਰ ਦੋ ਦਿੰਨੇ ਆ, ਇਹਦਾ ਸੈਕਿੰਡ ਕਲਰ ਆ, ਹਲਕੇ ਜਿਹੇ ਡਿਜ਼ਾਈਨ ਦਾ ਜਿਹੜਾ ਵਿੱਚ ਵਾਲਾ ਪ੍ਰਿੰਟ ਆ ਉਹਦਾ ਫਰਕ ਹੈ ਬਸ। ਇਹਦੇ ਨਾਲ ਮਸਲੀਨ ਦਾ ਦੁਪੱਟਾ ਹੈ, ਨੀਚੇ ਵਾਲੇ ਨਾਲ ਪਿਓਰ ਦਾ, ਇਹਦੇ ਨਾਲ ਮਸਲੀਨ ਦਾ, ਤਾਂ ਕਰਕੇ ਸੂਟ ਤੁਹਾਨੂੰ ਲੈਸ ਦੇ ਰਹੀ ਹਾਂ। ਪੈਂਤੀ ਸੌ ਦੇ ਸੂਟ ਨੇ ਜੀ। ਇਹ ਹੈਗਾ ਗ੍ਰੇ ਕਲਰ ਦਾ, ਜਿਹੜਾ ਇਹ ਵਾਲਾ ਸੂਟ ਖੋਲਿਆ ਸੇਮ ਪ੍ਰਿੰਟ ਦੇ ਵਿੱਚ ਮਸਲੀਨ ਦੇ ਦੁਪੱਟੇ ਦੇ ਨਾਲ, ਤੇ ਇੱਕ ਤੁਹਾਨੂੰ ਮਿਲ ਜਾਏਗਾ ਇਹਦੇ ਵਿੱਚ ਇਹ ਮਾਊਸ ਜਿਹਾ ਸ਼ੇਡ ਆ ਜੀ, ਤਿੰਨ ਕਲਰ ਨੇ ਸੇਮ ਪ੍ਰਿੰਟ ਦੇ। ਛੱਬੀ ਸੌ ਪ੍ਰਾਈਸ ਆ, ਸ਼ਿਪਿੰਗ ਚਾਰਜਿਸ ਅਲੱਗ ਤੋਂ ਰਹਿਣਗੇ। ਇਹ ਹੈਗਾ ਜੀ ਬਹੁਤ ਬ੍ਰਾਈਡਲ ਜਿਹਾ ਸੂਟ ਤੇ ਛੱਬੀ ਸੌ ਦੇ ਵਿੱਚ ਹੀ ਆ। ਕਰੇਪ ਦਾ ਫੁੱਲ ਫਰੰਟ ਹੈਵੀ ਸੂਟ ਆ ਇਹ, ਠੀਕ ਹੈ। ਤੇ ਦੁਪੱਟਾ ਵੀ ਜਾਲ ਆ ਇਸ ਦਾ। ਕਿਸੇ ਨੇ ਦੇਣ ਲੈਣ ਵਾਸਤੇ ਲੈਣਾ ਸੂਟ ਤਾਂ ਬਹੁਤ ਸੋਹਣਾ ਸੂਟ ਹੈ। ਇਹਦੇ ਵਿੱਚ ਇਹ ਕਲਰ ਦੇਖ ਲਓ, ਇਹ ਸਾਰੇ ਜਾਲ ਦੁਪੱਟਿਆਂ ਦੇ ਨਾਲ ਨੇ। ਕਰੇਪ ਦੇ ਵਿੱਚ ਨੇ ਜੀ ਸੂਟ ਸਾਰੇ ਇਹ। ਤੇ ਇੱਕ ਤੁਹਾਨੂੰ ਪਿੰਕ ਕਲਰ ਮਿਲੇਗਾ, ਇੱਕ ਮਿਲੇਗਾ ਜੀ ਪੈਰਟ। ਪੈਰਟ ਦੇ ਵਿੱਚ ਤੁਹਾਨੂੰ ਦੋ ਸੇਮ ਮਿਲ ਜਾਣਗੇ ਸੂਟ, ਠੀਕ ਹੈ ਜੀ। ਬਨਾਰਸੀ ਸੂਟ ਦਿੰਨੇ ਆ, ਇਹ ਸਿਲਕ ਤੇ ਆ ਬਨਾਰਸੀ, ਕੋਈ ਡੁਪਲੀਕੇਟ ਸੂਟ ਨਹੀਂ ਹੈ। ਜਿਹੜੇ ਬਨਾਰਸੀ ਆਉਂਦੇ ਆ, ਹਜ਼ਾਰ ਬਾਰਾਂ ਸੌ ਦਾ ਸੂਟ ਵੀ ਆਉਂਦਾ, ਪਰ ਇਹ ਸਟੱਫ ਹੈ ਜੀ ਜਿਹੜਾ ਉਹ ਸਿਲਕ ਦਾ ਹੈ। ਛੱਬੀ ਸੌ ਦਾ ਸੂਟ ਆ, ਬੱਤੀ ਵਾਲੇ ਸੂਟ ਨੇ ਇਹ। ਬਾਜ਼ੂ ਅਲੱਗ ਤੋਂ ਦਿੱਤੀਆਂ ਹੋਈਆਂ। ਸ਼ਰਟ ਦਾ ਪਿਛਲੇ ਪੱਲੇ ਤੇ ਵੀ ਤੁਹਾਨੂੰ ਡਿਜ਼ਾਈਨ ਮਿਲੇਗਾ। ਸਿਲਕ ਦੀ ਸਲਵਾਰ ਆ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਸਿਲਕ ਬਨਾਰਸੀ ਦਾ ਸੂਟ ਆ ਸਾਰਾ ਹੀ। ਕਲਰ ਮੈਰੂਨ, ਠੀਕ ਹੈ। ਇੱਕ ਮਿਲ ਜਾਏਗਾ ਜੀ ਇਹ ਰਾਣੀ ਜਿਹਾ ਸ਼ੇਡ ਆ ਬਹੁਤ ਸੋਹਣਾ, ਤੇ ਇੱਕ ਹੈਗਾ ਇਹ ਰੈੱਡ ਮੈਰੂਨ। ਚਾਰ ਕਲਰ ਬਹੁਤ ਪਿਆਰੇ ਆ ਛੱਬੀ ਸੌ ਦੇ ਵਿੱਚ। ਬਰੋਕੇਟ ਦਾ ਸੂਟ ਦੇ ਰਹੇ ਆ। ਇਹ ਹੈਗਾ ਜੀ ਸ਼ਿਮਰ ਬਨਾਰਸੀ ਸੂਟ, ਸਟੱਫ ਰਹੇਗਾ ਸ਼ਿਮਰ ਦਾ, ਬ੍ਰਾਂਡਡ ਪੀਸ ਨੇ। ਤਿੰਨ ਮੀਟਰ ਦੀ ਸ਼ਰਟ ਦੇ ਨਾਲ ਆ, ਸਿਲਕ ਦੀ ਸਲਵਾਰ ਇਹਦੇ ਨਾਲ ਤੇ ਸ਼ਿਮਰ ਦਾ ਹੀ ਬਹੁਤ ਸੌਫਟ ਜਿਹਾ ਬਰੋਕੇਟ ਦਾ ਫੋਰ ਸਾਈਡ ਬਾਰਡਰ ਦੇ ਨਾਲ ਦੁਪੱਟਾ ਰਹੂਗਾ। ਇਹਦੇ ਵਿੱਚ ਤੁਹਾਨੂੰ ਕਲਰ ਦੋ ਮਿਲ ਜਾਣਗੇ। ਇਹਨਾਂ ਦੇ ਤੁਸੀਂ ਸ਼ਾਰਟ ਕੁੜਤੀ ਦੇ ਨਾਲ ਗਰਾਰੇ ਸ਼ਰਾਰੇ ਬਣਾ ਸਕਦੇ ਹੋ, ਜਾਗੋ ਤੇ ਬਹੁਤ ਸੋਹਣੇ ਲੱਗਣਗੇ ਸੂਟ ਪਾਏ ਹੋਏ, ਅਗਰ ਤੁਸੀਂ ਕਿਸੇ ਫੰਕਸ਼ਨ ਵਾਸਤੇ ਲੈਣ ਬਾਰੇ ਸੋਚਦੇ ਹੋ। ਇਹ ਵੀ ਸ਼ਿਮਰ ਦੇ ਉੱਪਰ ਆ ਜੀ, ਬਹੁਤ ਪਿਆਰਾ ਸਟੱਫ ਆ। ਸਿਲਕ ਦੀ ਸਲਵਾਰ ਆ ਤੇ ਹੈਗਾ ਜੀ ਇਹਦੇ ਨਾਲ ਚਨੌਨ ਸ਼ਿਫੋਨ ਦਾ ਵਰਕ ਵਾਲਾ ਦੁਪੱਟਾ, ਸਾਰੇ ਦੁਪੱਟੇ 'ਚ ਵਰਕ ਰਹੂਗਾ ਸੇਮ ਹੀ ਸਟੱਫ ਦੇ ਉੱਪਰ। ਇਹ ਵੀ ਸ਼ਿਮਰ ਤੇ ਆ ਜੀ, ਠੀਕ ਹੈ। ਬਹੁਤ ਸੋਹਣਾ ਸ਼ਰਟ ਦਾ ਕਲਰ ਡਿਜ਼ਾਈਨ ਬਹੁਤ ਪਿਆਰਾ। ਇਹ ਸਲਵਾਰ ਹੈ ਜੀ ਸਿਲਕ ਦੀ, ਤੇ ਜਿੱਦਾਂ ਪਹਿਲਾਂ ਦੁਪੱਟਾ ਵਰਕ ਸੀਗਾ ਉਦਾਂ ਹੀ ਇਹ ਦੁਪੱਟਾ ਵਰਕ ਹੈ ਸਾਰਾ।
ਔਰਗੈਂਜ਼ਾ ਦਾ ਬਹੁਤ ਪਿਆਰਾ ਸੂਟ ਹੈ। ਅਠਾਈ ਸੌ ਸੀਗਾ ਸ਼ੁਰੂ ਸ਼ੁਰੂ 'ਚ ਜਦੋਂ ਅਸੀਂ ਇਹ ਸੂਟ ਲੈ ਕੇ ਆਏ ਸੀ। ਇਹ ਲਾਸਟ ਪੀਸ ਪਿਆ, ਬਹੁਤ ਪਿਆਰਾ ਪੀਸ। ਔਰਗੈਂਜ਼ਾ ਦੀ ਸ਼ਰਟ ਆ, ਔਰਗੈਂਜ਼ਾ ਦਾ ਦੁਪੱਟਾ, ਸਿਲਕ ਦੀ ਸਲਵਾਰ। ਪਿਓਰ ਮਸਲੀਨ ਦਾ ਸੂਟ ਹੈ ਜੀ। ਪ੍ਰਿੰਟ ਬਹੁਤ ਸੋਹਣਾ ਹੈ, ਬਹੁਤ ਪਿਆਰਾ ਪ੍ਰਿੰਟ ਆ। ਪਲੇਨ ਸਲਵਾਰ ਆ, ਘੇਰੇ ਤੇ ਹੈਂਡ ਵਰਕ ਆ ਜਾਏਗਾ ਤੇ ਇਹਦੇ ਨਾਲ ਤੁਹਾਨੂੰ ਸ਼ਫੋਨ ਦਾ ਦੁਪੱਟਾ ਮਿਲ ਜਾਏਗਾ। ਕਲਰ ਇਸ ਤੁਹਾਨੂੰ ਦੋ ਮਿਲਣਗੇ, ਦੋਨੋਂ ਪ੍ਰਿੰਟ ਸੇਮ ਦੇ ਨਾਲ ਨੇ। ਤੇ ਇਹ ਹੈਗਾ ਲੈਮਨ ਯੈਲੋ ਜਿਹਾ ਸ਼ੇਡ। ਹੈਂਡ ਵਰਕ ਤੇ ਸੂਟ ਦਿਖਾਉਂਦੇ ਆ। ਔਰਗੈਂਜ਼ਾ ਦਾ ਸਟੱਫ ਹੈ ਜੀ ਸ਼ਰਟ ਦਾ, ਵੀ ਨੈਕ ਦੇ ਨਾਲ ਕਲੀਆਂ ਸਟਾਈਲ 'ਚ ਨੀਚੇ ਜਾ ਰਿਹਾ ਸੂਟ ਇਹ। ਇਹ ਹਲਕਾ ਜਿਹਾ ਵਿੱਚ ਦਾਗ ਹੈ ਇਹਦੇ ਤੇ ਇਹ ਸ਼ਾਇਦ ਹੁਣ ਇਹ ਪਾਣੀ ਦਾ ਦਾਗ ਆ, ਇਹ ਹੁਣੇ ਹੁਣੇ ਗਿੱਲਾ ਹੋਇਆ, ਸਾਫ਼ ਹੋ ਜਾਏਗਾ ਇਹ। ਇਹ ਹੈਗਾ ਇਹ ਇਹਦੇ ਨਾਲ ਲੰਮਾ ਚੌੜਾ ਜਿਹਾ ਚਨੌਨ ਸ਼ਫੋਨ ਦਾ ਦੁਪੱਟਾ। ਬਹੁਤ ਪਿਆਰਾ ਸਟੱਫ ਹੈ ਜੀ, ਸਿਲਕ ਦੇ ਉੱਪਰ ਹੈ ਜੀ ਇਹ ਵਾਲਾ ਸੂਟ। ਬਹੁਤ ਸੋਹਣਾ ਸਟੱਫ ਆ। ਸਿਲਕ ਦੀ ਉਹ ਹੈਗੀ ਇਹਦੀ ਸ਼ਰਟ, ਸਲਵਾਰ ਵੀ ਸਿਲਕ ਤੇ ਆ ਤੇ ਔਰਗੈਂਜ਼ਾ ਦਾ ਦੁਪੱਟਾ ਜੀ ਇਹਦਾ। ਅਲੱਗ ਜਿਹਾ ਸੂਟ ਆ, ਬਹੁਤ ਪਿਆਰਾ। ਛੱਬੀ ਸੌ ਵਿੱਚ ਨੇ ਸਾਰੇ ਸੂਟ। ਬਹੁਤ ਸੋਹਣੇ ਥ੍ਰੈਡ ਵਰਕ ਦੇ ਨਾਲ ਸਿਲਕ ਦੀ ਸਲਵਾਰ ਹੈ, ਫੋਰ ਸਾਈਡਡ ਔਰਗੈਂਜ਼ਾ ਦਾ ਦੁਪੱਟਾ। ਕਲਰ ਦੋ ਮਿਲਣਗੇ, ਦੋਨੋਂ ਹੀ ਕਲਰ ਬਹੁਤ ਪਿਆਰੇ ਆ। ਔਰਗੈਂਜ਼ਾ ਦੀ ਸ਼ਰਟ ਹੈ ਜੀ, ਬਹੁਤ ਪਿਆਰੇ ਜਿਹੇ ਵਰਕ ਦੇ ਨਾਲ। ਬਾਜੂ ਤੇ ਵੀ ਤੁਹਾਨੂੰ ਪ੍ਰੋਪਰ ਕੰਮ ਮਿਲੇਗਾ। ਮਸਲੀਨ ਦੀ ਸਾਢੇ ਚਾਰ ਮੀਟਰ ਦੀ ਲਾਈਨਿੰਗ ਆ, ਵਿਦ ਸਲਵਾਰ ਵਿਦ ਲਾਈਨਿੰਗ। ਔਰਗੈਂਜ਼ਾ ਦਾ ਹੈਗਾ ਲੰਮਾ ਚੌੜਾ ਜਿਹਾ ਫੋਰ ਸਾਈਡਡ ਲੇਸ ਦੇ ਨਾਲ ਦੁਪੱਟਾ।
ਔਰਗੈਂਜ਼ਾ ਦਾ ਫੁੱਲ ਫਰੰਟ ਹੈਵੀ ਵਰਕ ਦੇ ਨਾਲ ਸੂਟ ਹੈ ਜੀ, ਬਹੁਤ ਪਿਆਰਾ ਸੂਟ ਆ। ਔਰਗੈਂਜ਼ਾ ਦੀ ਸ਼ਰਟ ਆ, ਘੇਰਾ ਹੈਵੀ ਆ ਤੇ ਸਾਰੀ ਸ਼ਰਟ ਦੇ ਵਿੱਚ ਇਹ ਕਟਦਾਣੇ ਦਾ ਕੰਮ ਹੋਇਆ ਹੋਇਆ ਤੇ ਇਹਦੇ ਨਾਲ ਦੁਪੱਟਾ ਰਹੂਗਾ ਸ਼ਫੋਨ ਦਾ ਦੁਪੱਟਾ। ਠੀਕ ਹੈ ਜੀ, ਬਹੁਤ ਪਿਆਰਾ ਪੀਸ ਆ। ਔਰਗੈਂਜ਼ਾ ਦੀ ਸ਼ਰਟ ਆ। ਨੈਕਸਟ ਦਿਖਾ ਰਹੀ ਹਾਂ ਜਿਹੜਾ ਤੁਹਾਨੂੰ, ਦੇਖੋ ਸਟਾਈਲ ਕਿੰਨਾ ਪਿਆਰਾ। ਇਹਨੂੰ ਏ ਲਾਈਨ 'ਚ ਬਣਾਇਓ ਸੂਟ ਨੂੰ, ਬਹੁਤ ਸੋਹਣਾ ਸੂਟ ਬਣੇਗਾ। ਸਿਲਕ ਦੀ ਸਲਵਾਰ ਇਹਦੇ ਨਾਲ, ਔਰਗੈਂਜ਼ਾ ਦਾ ਹੈਗਾ ਜੀ ਦੁਪੱਟਾ। ਠੀਕ ਹੈ, ਬਰੋਕੇਟ ਦਾ ਰੈੱਡ ਮੈਰੂਨ ਕਲਰ ਦਾ ਸੂਟ ਆ। ਲਾਸਟ ਪੀਸ ਪਿਆ। ਉਨੱਤੀ ਸੌ ਵਾਲੇ ਸੂਟ ਨੇ ਇਹ ਵਾਲੇ ਸੀਗਾ ਜਿਹੜੇ, ਇਹ ਤੁਹਾਨੂੰ ਛੱਬੀ ਵਿੱਚ ਹੀ ਦੇਵਾਂਗੇ। ਸਿਲਕ ਦੀ ਸ਼ਰਟ ਆ, ਸਿਲਕ ਦੀ ਸਲਵਾਰ ਆ ਤੇ ਸਿਲਕ ਦਾ ਹੀ ਹੈਗਾ ਇਸ ਦਾ ਦੁਪੱਟਾ। ਦੇਖੋ ਜੀ ਸੂਟ, ਨੈਕ ਦੇ ਉੱਪਰ ਬਹੁਤ ਪਿਆਰਾ ਨੈਕ ਦਾ ਵਰਕ ਹੋਇਆ ਹੋਇਆ ਤੇ ਘੇਰਾ ਵੀ ਬਹੁਤ ਸੋਹਣਾ ਹੈ। ਔਰਗੈਂਜ਼ਾ ਦੀ ਸ਼ਰਟ ਆ, ਸਿਲਕ ਦੀ ਸਲਵਾਰ ਹੈ ਜੀ। ਸਲਵਾਰ ਦੇ ਤੁਹਾਨੂੰ ਪੌਂਚਿਆਂ ਤੇ ਇਦਾਂ ਕੰਮ ਮਿਲ ਜਾਏਗਾ। ਕਲਰ ਵੀ ਪਿਆਰਾ ਹੈ। ਦੁਪੱਟਾ ਔਰਗੈਂਜ਼ਾ ਦਾ, ਸਾਰੇ ਦੁਪੱਟੇ 'ਚ ਬੂਟੀ ਰਹੂਗੀ। ਇਹ ਵੀ ਸੂਟ ਔਰਗੈਂਜ਼ਾ ਤੇ ਆ, ਬਤਾਲੀ ਸੌ ਵਾਲਾ ਸੂਟ ਆ। ਵੀ ਨੈਕ ਦੇ ਵਿੱਚ ਇਹ ਸਲਵਾਰ ਆ ਜਾਏਗੀ ਇਹਦੇ ਨਾਲ ਤੇ ਸਾਰੇ ਫੁੱਲ ਹੈਵੀ ਦੁਪੱਟਾ ਇਹਦੇ ਨਾਲ ਬਾਰਡਰ ਸਟਾਈਲ 'ਚ। ਦੇਖੋ ਜੀ ਸੂਟ ਬਹੁਤ ਪਿਆਰਾ, last piece thirty, totally hand work ਦੇ ਨਾਲ ਸੂਟ ਆ। ਔਰਗੈਂਜ਼ਾ ਦੀ ਸ਼ਰਟ ਆ, ਬਹੁਤ ਵਰਕ ਹੀ ਬਹੁਤ ਪਿਆਰਾ ਸੂਟ ਦਾ। ਬੈਕ ਸਾਈਡ ਇਹ ਪਲੇਨ ਰਹੇਗੀ ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ ਤੇ ਦੁਪੱਟਾ ਵੀ ਤੁਹਾਨੂੰ ਸ਼ਿਫੋਨ ਦਾ ਹੀ ਮਿਲੇਗਾ। ਬਨਾਰਸੀ ਬੇਸ ਹੈਗਾ ਜੀ ਸ਼ਰਟ ਦਾ ਸਟੱਫ ਸ਼ਿਮਰ ਦੇ ਉੱਪਰ, ਕਲਰ ਵੀ ਬਹੁਤ ਸੋਹਣਾ ਹੈ, ਨੈਕ ਤੇ ਵਰਕ ਵੀ ਬਹੁਤ ਪਿਆਰਾ ਹੈ, ਗਰਲਿਸ਼ ਲੁੱਕ ਦਾ ਸੂਟ ਹੈ। ਪਲੇਨ ਦੁਪੱਟਾ ਲੇਸ ਦੇ ਨਾਲ।
ਸ਼ਿਮਰ ਦੀ ਸ਼ਰਟ ਹੈ ਜੀ, ਨੈਕ ਦੇ ਉੱਪਰ ਵਰਕ। ਇਹ ਕਿਸੇ ਨੇ ਹਲਦੀ ਤੇ ਜਾਗੋ ਤੇ ਪਾਣਾ ਹੋਵੇ ਤਾਂ ਸੂਟ ਬਹੁਤ ਸੋਹਣਾ ਹੈ, ਛੱਬੀ ਸੌ ਦੀ ਰੇਂਜ ਦੇ ਵਿੱਚ। ਖੋਜ ਕਲਾ ਬ੍ਰਾਂਡ ਦਾ ਸੂਟ ਹੈ ਜੀ, ਸਿਲਕ ਦੇ ਉੱਪਰ, ਫਰੰਟ ਸਾਰਾ ਹੈਵੀ ਦੇ ਵਿੱਚ ਆ। ਸਿਲਕ ਦੀ, ਸੌਰੀ, ਇਹਦੀ ਸਲਵਾਰ ਰਹੇਗੀ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਨੈਕਸਟ ਦੇ ਰਹੇ ਹਾਂ ਤੁਹਾਨੂੰ, ਇਹ ਪਿਓਰ ਵਾਲੀ ਮਸਲੀਨ ਹੈ, ਜਿਹਨੂੰ ਆਪਾਂ ਕਾਟਨ ਮਸਲੀਨ ਕਹਿੰਦੇ, ਉਹ ਵਾਲੀ ਮਸਲੀਨ ਹੈ। ਜਿਹੜੀ ਅੱਜ ਦੀ ਵੀਡੀਓ 'ਚ ਜਿੰਨੇ ਵੀ ਮਸਲੀਨ ਦੇ ਸੂਟ ਦਿਖਾਏ ਆ, ਸੇਮ ਹੀ ਬ੍ਰਾਂਡ ਦੇ ਆ, ਕਾਟਨ ਮਸਲੀਨ ਦੇ। ਤਿੰਨ ਤਿੰਨ ਮੀਟਰ ਦੀ ਸਲਵਾਰ ਹੈ ਇਹਨਾਂ ਦੇ ਨਾਲ, ਸ਼ਫੋਨ ਦੇ ਹੈਗੇ ਆ ਜੀ ਦੁਪੱਟੇ। ਦੁਪੱਟੇ ਸਾਰੇ ਦੇ ਵਿੱਚ ਵਰਕ ਰਹੂਗਾ, ਜਿੰਨਾ ਵੀ ਇਹ ਵਾਈਟ ਦਿਖ ਰਿਹਾ ਸਾਰੇ ਹੀ ਵਰਕ ਹੈ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ, ਮਹਿੰਦੀ ਕਲਰ ਤੇ ਇੱਕ ਇਹ ਡਿਜ਼ਾਈਨ ਅਲੱਗ ਆ, ਸੌਰੀ, ਸੇਮ ਹੀ ਡਿਜ਼ਾਈਨ ਆ। ਇਹ ਹੈਗੇ ਨੇ ਜੀ ਸਾਰੇ ਕਲਰ ਇਸ ਡਿਜ਼ਾਈਨ ਦੇ, ਛੱਬੀ ਸੌ ਦੇ ਵਿੱਚ। ਉਨਤਾਲੀ ਸੌ ਪੰਜਾਹ ਵਾਲਾ ਸੂਟ ਆ, ਨੈਕ ਦੇ ਉੱਪਰ ਹੈਂਡ ਵਰਕ ਆ, ਔਰਗੈਂਜ਼ਾ ਦੀ ਸ਼ਰਟ ਆ, ਸੌਰੀ, ਨੈਕ ਦੇ ਉੱਪਰ ਹੈਂਡ ਵਰਕ ਆ ਤੇ ਨੀਚੇ ਪੇਂਟ ਹੈ, ਹੈਂਡ ਪੇਂਟ ਆ, ਠੀਕ ਹੈ। ਸ਼ਰਟ ਤੇ ਵੀ ਬਹੁਤ ਪਿਆਰਾ ਮਲਟੀ ਜਿਹੇ ਸ਼ੇਡ ਦੇ ਵਿੱਚ ਪੇਂਟ ਆ, ਸਿਲਕ ਦੀ ਸਲਵਾਰ ਆ, ਔਰਗੈਂਜ਼ਾ ਦਾ ਹੈਗਾ ਪੇਂਟ ਵਾਲਾ ਦੁਪੱਟਾ। ਨੈਕਸਟ ਦੇ ਰਹੇ ਹਾਂ ਜੀ, ਸਿਲਕ ਦੀ ਸ਼ਰਟ ਆ, ਬਨਾਰਸੀ ਦੇ ਵਿੱਚ ਲਾਸਟ ਪੀਸ ਪਿਆ, ਪੈਂਤੀ ਸੌ ਪ੍ਰਾਈਸ ਵਾਲਾ। ਸਿਲਕ ਦੀ ਸਲਵਾਰ ਆ ਤੇ ਸਿਲਕ ਦਾ ਹੀ ਹੈਗਾ ਦੁਪੱਟਾ। ਇਹ ਤੁਹਾਨੂੰ ਪਹਿਲਾਂ ਵੀ ਦਿਖਾਇਆ ਸੂਟ ਮੈਂ, ਔਰਗੈਂਜ਼ਾ ਦੇ ਵਿੱਚ ਆ ਗਿਆ ਇਹ ਵਾਲਾ, ਪਹਿਲਾਂ ਸਿਮਰ 'ਚ ਦਿਖਾਏ ਸੀਗੇ। ਤੇ ਇਹ ਹੈਗਾ ਇਹਦਾ ਦੁਪੱਟਾ, ਔਰਗੈਂਜ਼ਾ ਦਾ ਹੀ ਦੁਪੱਟਾ, ਔਰਗੈਂਜ਼ਾ ਦੀ ਸ਼ਰਟ ਆ। ਯੈਲੋ ਕਲਰ ਦਾ ਸੂਟ ਆ, ਟੈਬੀ ਸਿਲਕ ਦੇ ਉੱਪਰ ਆ ਜੀ, ਸਾਰੀ ਫਰੰਟ ਵਰਕ ਹੈ ਤੇ ਚਨੌਨ ਸ਼ਫੋਨ ਦਾ ਹੈਵੀ ਇਹਦਾ ਦੁਪੱਟਾ ਇੱਦਾਂ।
ਲਾਸਟ ਪੀਸ, ਕਾਫੀ ਜ਼ਿਆਦਾ ਡਿਮਾਂਡ ਰਹਿੰਦੀ ਹੈ ਇਹ ਵਾਲੇ ਸੂਟ ਦੀ ਵੀ, ਬਹੁਤ ਵਾਰ ਦਿਖਾ ਚੁੱਕੇ ਅਸੀਂ ਸੂਟ ਇਹ, ਜਦੋਂ ਵੀ ਦਿਖਾਉਂਦੇ ਆ ਸੋਲਡ ਆਊਟ। ਕਲਰ ਵੀ ਬਹੁਤ ਸੋਹਣਾ ਹੈ ਤੇ ਪ੍ਰਾਈਸ ਹੈਗਾ ਜੀ ਸਾਰੀ ਵੀਡੀਓ ਦਾ ਛੱਬੀ ਸੌ। ਉਮੀਦ ਕਰ
ਪਸੰਦ ਆਈ ਅੱਜ ਦੀ ਵੀਡੀਓ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਹਦੇ ਲਈ ਵੀ thank you so much.